ਕੀ ਨਾਮ ਹੈ ਵੀਰੇ? ਕੀ ਨਾਮ ਹੈ? ਕੀ ਘਟਨਾ ਹੋਈ ਹੈ?
ਮੇਰਾ ਨਾਮ ਰਵੀ ਕੁਮਾਰ ਹੈ ਜੀ। ਅਸੀਂ ਬਾਈਕ ਤੇ ਤਿੰਨ ਜਣੇ ਸੀਗੇ ਜੀ, ਫਰੀਦਕੋਟ ਜਾ ਰਹੇ ਸੀਗੇ ਜੀ। ਤੇ ਟਰੱਕ 'ਚ ਟੱਕਰ ਹੋ ਗਈ, ਟਰੱਕ ਤੇਜ਼ ਆ ਰਿਹਾ ਸੀਗਾ ਜੀ।
ਕਿੰਨੇ ਕੁ ਵਜੇ ਦੀ ਘਟਨਾ ਹੈ ਤੇ ਕਿੰਨੇ ਕੁ ਜਣੇ ਸੀ?
ਤਿੰਨ ਜਣੇ ਸੀਗੇ ਜੀ ਤੇ 9-10 ਵਜੇ ਦੀ ਘਟਨਾ ਹੈ।
ਦੇਰ ਰਾਤ ਦੀ?
ਹਾਂਜੀ।
ਮੋਟਰਸਾਈਕਲ ਤੇ ਸੀ?
ਹਾਂਜੀ, ਬਾਈਕ ਤੇ ਸੀਗੇ ਜੀ।
ਕੀ ਕੰਮ ਕਰਦੇ ਹੋ?
ਮੈਂ ਲੇਬਰ ਦਾ ਹੀ ਕੰਮ ਕਰਦਾ ਜੀ।
ਹੈਂ?
ਲੇਬਰ ਦਾ ਕੰਮ ਕਰਦਾ ਜੀ।
ਲੇਬਰ ਦਾ ਕੰਮ ਕਰਦੇ?
ਹਾਂਜੀ।
ਕੰਮ ਨਿਬੇੜ ਕੇ ਸੀ?
ਹਾਂਜੀ।
ਕਿੰਨੇ ਜਣੇ ਸੀ? ਕਿੱਥੋਂ ਦੇ? ਫਰੀਦਕੋਟ ਦੇ ਰਹਿਣ ਵਾਲੇ?
ਨਹੀਂ, ਮੈਂ ਮੁਕਤਸਰ ਦਾ ਹੀ, ਦੋ ਮੁੰਡੇ ਫਰੀਦਕੋਟ ਦੇ ਸੀਗੇ।
ਓਕੇ। ਤੇ ਕਿੱਥੇ ਕੁ ਹੋਇਆ ਐਕਸੀਡੈਂਟ?
ਇਹ ਹੋਇਆ ਡੀਸੀ ਆਫਿਸ ਤੋਂ ਥੋੜਾ ਕਰਕੇ ਜੀ, ਚੱਕ ਪਿੰਡ ਦੇ ਕੋਲੇ।
ਓਕੇ ਓਕੇ ਸਰ, ਐਕਸੀਡੈਂਟ ਹੋਇਆ ਸੀ ਦੇਰ ਰਾਤ, ਕੀ ਮਾਮਲਾ ਕੀ ਹੈ, ਕਿੰਨੇ ਇੰਜਰਡ ਹੈ ਤੇ ਕਿੰਨੇ ਡੈਥ?
ਮੇਰੇ ਕੋਲੇ ਦੋ ਪੇਸ਼ੈਂਟ ਆਏ ਸੀ ਜੀ ਰਾਤ ਨੂੰ। ਇਹਨਾਂ ਦਾ ਬਠਿੰਡਾ ਰੋਡ, ਕੋਟੋ ਰੋਡ ਬਾਈਪਾਸ ਕੋਲੇ ਐਕਸੀਡੈਂਟ ਹੋਇਆ ਸੀਗਾ। ਮੋਟਰਸਾਈਕਲ ਤੇ ਤਿੰਨ ਜਣੇ ਸੀ ਇਹ ਜੋ ਦੱਸ ਰਹੇ ਆ। ਇੱਕ ਪੇਸ਼ੈਂਟ ਦੀ ਤਾਂ ਔਨ ਸਪੌਟ ਹੀ ਕਹਿੰਦੇ ਡੈਥ ਹੋ ਗਈ ਸੀ। ਦੋ ਪੇਸ਼ੈਂਟ ਸਾਡੇ ਕੋਲੇ ਆਏ ਸੀ।
ਓਕੇ, ਕੋਈ ਰੈਫਰ ਵੀ ਕੀਤਾ ਗਿਆ ਸਰ?
ਹਾਂ, ਇੱਕ ਪੇਸ਼ੈਂਟ ਕੋਈ ਉੱਥੋਂ ਫਰੀਦਕੋਟ ਦਾ ਹੀ ਸੀ ਤੇ ਉਹ ਕਹਿੰਦੇ ਸੀ ਅਸੀਂ ਉੱਥੇ ਲੈ ਕੇ ਜਾਣਾ। ਵੈਸੇ ਮਤਲਬ ਇਹ ਜਿਹੜਾ ਪੇਸ਼ੈਂਟ ਸਾਡੇ ਕੋਲੇ ਆ, ਉਹ ਸਟੇਬਲ ਹੈ। ਹਾਂਜੀ।
ਓਕੇ।